ਤੇ ਭਾਈ ਨੰਦ ਲਾਲ ਜੀ ਦੇ ਅੰਦਰ ਇਹ ਵਿਚਾਰ ਆਇਆ ਵੀ ਮੈਂ ਵੇਖਾਂ ਗੁਰੂ ਕਲਗੀਧਰ ਜੀ ਆਰਾਮ ਕਦੋਂ ਕਰਦੇ ਨੇ, ਸੌਂਦੇ ਕਦੋਂ ਨੇ। ਮਨ 'ਚ ਧਾਰ ਲਿਆ ਵੀ ਦੇਖਣਾ ਹੈ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਰਾਤ ਨੂੰ ਸੰਗਤ ਨੂੰ ਦਰਸ਼ਨ ਦਿੰਦੇ ਨੇ। ਸ਼ਾਮ ਦੇ ਦੀਵਾਨ ਸਜੇ, ਉਪਰੰਤ ਸੰਗਤ ਨਾਲ ਬਚਨ ਬਲਾਸ ਹੋਏ। ਦਸ ਕੁ ਵਜੇ ਤੱਕ ਜਦੋਂ ਸਾਰੀਆਂ ਸੰਗਤਾਂ ਆਪੋ ਆਪਣੇ ਆਰਾਮ ਕਰਨ ਲਈ ਚਲੀ ਗਈਆਂ ਤੇ ਕਲਗੀਧਰ ਜੀ ਉੱਠੇ। ਉੱਠ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਟਹਿਲਣਾ ਸ਼ੁਰੂ ਕੀਤਾ। ਮਹਾਰਾਜ ਨੇ ਤੁਰਨਾ ਫਿਰਨਾ ਸ਼ੁਰੂ ਕਰਤਾ। ਭਾਈ ਨੰਦ ਲਾਲ ਜੀ ਲੁੱਕ ਕੇ ਵੇਖਦੇ ਨੇ ਵੀ ਮਹਾਰਾਜ ਆਰਾਮ ਕਦੋਂ ਕਰਨਗੇ। ਮਹਾਰਾਜ ਜੀ ਨੇ ਤੁਰਨਾ ਫਿਰਨਾ, ਸੈਰ ਕਰਨੀ ਸ਼ੁਰੂ ਕਰ ਦਿੱਤੀ। ਜਦ ਅੱਧੀ ਰਾਤ ਦਾ ਸਮਾਂ ਹੋ ਗਿਆ ਬਾਰਾਂ, ਤੇ ਗੁਰੂ ਕਲਗੀਧਰ ਜੀ ਨੇ ਇਸ਼ਨਾਨ ਪਾਨ ਕੀਤੇ। ਇਸ਼ਨਾਨ ਕਰਕੇ ਮਹਾਰਾਜ ਜੀ ਚੌਂਕੜੇ ਦੇ ਵਿੱਚ ਬਿਰਾਜ ਗਏ। ਢਾਈ ਵਜੇ ਗੁਰੂ ਕਲਗੀਧਰ ਪਾਤਸ਼ਾਹ ਢਾਈ ਵਜੇ ਉੱਠ ਕੇ ਆਸਾ ਜੀ ਦੀ ਵਾਰ ਦੇ ਦੀਵਾਨ ਵਿੱਚ ਆਏ। ਭਾਈ ਨੰਦ ਲਾਲ ਜੀ ਇਹ ਸਾਰੀ ਰਾਤ ਦੂਰ ਰਹਿ ਕੇ ਵੇਖਦੇ ਰਹੇ ਵੀ ਮਹਾਰਾਜ ਨੇ ਆਰਾਮ ਤੇ ਕੀਤਾ ਹੀ ਨਹੀਂ। ਪਹਿਲਾਂ ਸੰਗਤ ਵਿੱਚ ਰਹੇ, ਫਿਰ ਮਹਾਰਾਜ ਜੀ ਟਹਿਲਣ ਲੱਗ ਗਏ, ਫਿਰ ਮਹਾਰਾਜ ਨੇ ਨਿਤਨੇਮ ਇਸ਼ਨਾਨ ਕਰਕੇ ਚੌਂਕੜਾ ਲਾ ਕੇ ਬਹਿ ਗਏ, ਫਿਰ ਮਹਾਰਾਜ ਜੀ ਦੀਵਾਨ ਵਿੱਚ ਆ ਗਏ। ਮਹਾਰਾਜ ਸੌਂਦੇ ਕਦੋਂ ਹੋਣਗੇ? ਜਦੋਂ ਦੀਵਾਨ ਸਜੇ ਸਵੇਰ ਦੇ ਸਮਾਪਤੀ ਹੋਈ ਤੇ ਸਾਰੀਆਂ ਸੰਗਤਾਂ ਮਹਾਰਾਜ ਦੇ ਚਰਨਾਂ 'ਚ ਖੁਸ਼ੀਆਂ ਲੈਣ ਲਈ ਮਹਾਰਾਜ ਜੀ ਨੂੰ ਨਮਸਕਾਰ ਕਰਦੀਆਂ ਨੇ। ਤੇ ਜਦੋਂ ਨੰਦ ਲਾਲ ਜੀ ਦੀ ਵਾਰੀ ਆਈ, ਕਲਗੀਧਰ ਜੀ ਨੂੰ ਨਮਸਕਾਰ ਕੀਤੀ ਤੇ ਭਾਈ ਨੰਦ ਲਾਲ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨੰਦ ਲਾਲਾ ਰਾਤ ਲੁੱਕ ਕੇ ਕੀ ਵੇਖਦਾ ਸੀ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਰਾਤ ਲੁੱਕ ਕੇ ਚੋਰੀ ਕੀ ਵੇਖਦਾ ਸੀ? ਹੱਥ ਜੁੜ ਕੇ ਨੀਵੀਂ ਪੈ ਗਈ, ਮਹਾਰਾਜ ਮੈਂ ਇਹ ਵੇਖਦਾ ਸੀ ਤੁਸੀਂ ਆਰਾਮ ਕਦੋਂ ਕਰਦੇ ਹੋ, ਸੌਂਦੇ ਕਦੋਂ? ਪਰ ਮਹਾਰਾਜ ਤੁਸੀਂ ਤੇ ਸਾਰੀ ਰਾਤ ਨਹੀਂ ਸੁੱਤੇ। ਬਾਣੀ ਦਾ ਵੀ ਵਚਨ ਹੈ ਨਾ ਜੀ, ਭੂਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦਿਓ।
ਦਿਓ
ਰੱਬ ਸੌਂਦਾ ਨਹੀਂ, ਰੱਬ ਜੀਂਦਾ ਤੇ ਜਾਗਦਾ ਦੇਵਤਾ ਹੈ। ਜਿੱਦਣ ਪਰਮਾਤਮਾ ਸੌਂਗਾ ਉਦਣ ਅਸੀਂ ਨਹੀਂ ਸੌਂ ਸਕਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਸੌਂਦਾ ਨਹੀਂ। ਲੋਕ ਸਮਝਦੇ ਨੇ ਮਹਾਰਾਜ ਦਾ ਸੁੱਖ ਆਸਣ ਹੋ ਗਿਆ, ਗੁਰਦੁਆਰੇ ਸੱਚਖੰਡ 'ਚ ਮਹਾਰਾਜ ਜਾ ਕੇ ਬਿਰਾਜਮਾਨ ਹੋ ਗਏ, ਹੁਣ ਕਿਹੜਾ ਕੋਈ ਦੇਖਦਾ ਹੈ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭੂਲੀ ਮਾਲਣੀ ਹੈ ਉਹ ਸਤਿਗੁਰ ਜਾਗਤਾ ਹੈ ਦਿਓ। ਭੂਲੀ ਮਾਲਣੀ ਹੈ ਉਹ ਸਤਿਗੁਰ ਜਾਗਤਾ ਹੈ ਦੇਓ।
ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ।
ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ।
ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ।
ਸਤਿਗੁਰ ਜਾਗਤਾ ਹੈ ਦੇਓ, ਸਤਿਗੁਰ ਜਾਗਤਾ ਹੈ ਦੇਓ।
ਸਤਿਗੁਰ ਜਾਗਤਾ ਹੈ ਦੇਓ, ਸਤਿਗੁਰ ਜਾਗਤਾ ਹੈ ਦੇਓ। ਸਤਿਗੁਰ ਜਾਗਤਾ ਹੈ ਦੇਓ, ਸਤਿਗੁਰ ਜਾਗਤਾ ਹੈ ਦੇਓ।
ਜਾਗਤਾ ਹੈ ਦੇਓ, ਸਤਿਗੁਰ ਜਾਗਤਾ ਹੈ ਦੇਓ।
ਜਾਗਤਾ ਹੈ ਦੇਓ, ਸਤਿਗੁਰ ਜਾਗਤਾ ਹੈ ਦੇਓ। ਜਾਗਤਾ ਹੈ ਦੇਓ, ਸਤਿਗੁਰ ਜਾਗਤਾ ਹੈ ਦੇਓ।
ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ।
ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ। ਭੋਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦੇਓ।
ਗੁਰੂ ਕਦੇ ਵੀ ਮਹਾਰਾਜ ਕਹਿੰਦੇ ਨੇ ਸੌਂਦਾ ਨਹੀਂ, ਉਹ ਸਦਾ ਹੀ ਜਾਗਦਾ ਹੈ। ਤੇ ਜਦੋਂ ਗੁਰੂ ਕਲਗੀਧਰ ਜੀ ਕਹਿੰਦੇ ਨੰਦ ਲਾਲ ਭਾਈ ਰਾਤ ਕੀ ਝਾਕਦਾ ਸੀ, ਤੇ ਨੰਦ ਲਾਲ ਜੀ ਨੇ ਹੱਥ ਜੋੜੇ, ਮਹਾਰਾਜ ਮੈਂ ਇਹ ਵੇਖਣਾ ਚਾਹੁੰਦਾ ਸੀ ਤੁਸੀਂ ਆਰਾਮ ਕਦੋਂ ਕਰਦੇ ਹੋ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਰ ਮਹਾਰਾਜ ਤੁਸੀਂ ਸਾਰੀ ਰਾਤ ਨਹੀਂ ਸੁੱਤੇ, ਤੁਸੀਂ ਸਾਰੀ ਰਾਤ ਆਰਾਮ ਨਹੀਂ ਕੀਤਾ, ਰਾਤ ਨੂੰ ਜਾਗ ਕੇ ਕਰਦੇ ਕੀ ਹੋ? ਗੁਰੂ ਕਲਗੀਧਰ ਜੀ ਦਾ ਜਵਾਬ ਸੁਣੋ। ਮਹਾਰਾਜ ਨੂੰ ਵਚਨ ਕੀਤਾ ਨੰਦ ਲਾਲ ਜੀ ਨੇ ਬੇਨਤੀ, ਮਹਾਰਾਜ ਸਾਰੀ ਦੁਨੀਆ ਸੁੱਤੀ ਪਈ ਹੈ, ਤੁਸੀਂ ਕਿਉਂ ਜਾਗਦੇ ਹੋ? ਗੁਰੂ ਕਲਗੀਧਰ ਜੀ ਕਹਿੰਦੇ ਬਾਰਾਂ ਤੋਂ ਢਾਈ ਵਜੇ ਤੱਕ ਮੈਂ ਤਾਂ ਜਾਗਦਾ ਸੀ, ਜਿਹੜੇ ਉਸ ਵੇਲੇ ਉੱਠ ਕੇ ਨਾਮ ਜਪਦੇ ਨੇ ਮੈਂ ਉਹਨਾਂ ਨੂੰ ਦਾਤਾਂ ਵੰਡਦਾ।
ਤੇ ਭਾਈ ਨੰਦ ਲਾਲ ਜੀ ਦੇ ਨੇਤਰਾਂ ਚੋਂ ਜਲ ਵਗਿਆ ਤੇ ਨਾਲ ਬਚਨ ਕਰਦੇ ਨੇ, ਕਹਿੰਦੇ ਮਹਾਰਾਜ ਕਿੱਡੀ ਅਚਰਜ ਦੀ ਗੱਲ ਹੈ, ਦਾਤਾਂ ਵੰਡਣ ਵਾਲਾ ਦਾਤਾ ਜਾਗਦਾ ਹੈ, ਜੇ ਨਹੀਂ ਦਾਤਾਂ ਲੈਣੀਆਂ ਉਹ ਸਾਰੇ ਹੀ ਸੁੱਤੇ ਪਏ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਦਾਤਾਂ ਦੇਣ ਵਾਲਾ ਦਾਤਾ ਸਦਾ ਹੀ ਜਾਗਦਾ ਹੈ, ਤੇ ਜਿਨ੍ਹਾਂ ਨੇ ਦਾਤਾਂ ਲੈਣੀਆਂ ਉਹ ਘਰਾੜੇ ਮਾਰਦੇ ਨੇ, ਸੁੱਤੇ ਪਏ ਨੇ। ਹਾਲਾਤ ਵੇਖੋ ਸਾਡੇ ਘਰਾਂ 'ਚ ਆਪਾਂ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਸਾਰੇ ਆਪਾਂ।